ਸਤਿ ਸ਼੍ਰੀ ਅਕਾਲ ਦੋਸਤੋ। ਲੋ ਵੀ ਅੱਜ ਤੁਹਾਨੂੰ ਆਪਾਂ ਵਿਖਾਉਣੇ ਆ ਵੀ ਸੋਫੇ ਕਿਵੇਂ ਬਣਦੇ ਆ। ਘਰੇ ਬਣਾਉਣੇ ਆ, ਪਰ ਘਰੇ ਬਣਾਉਣ ਨਾਲ ਵੀ ਮਹਿੰਗੇ ਜ਼ਰੂਰ ਪੈਂਦੇ ਆ, ਪਰ ਆਪਦੇ ਕੋਲੇ ਜਿਹੜੀ ਚੀਜ਼ ਬਣਾਈ ਹੁੰਦੀ ਉਹਦਾ ਪਤਾ ਹੁੰਦਾ ਵੀ ਅਸੀਂ ਰੱਦੀ ਮਾਲ ਨਹੀਂ ਕੁਝ ਵੀ ਲਾਇਆ, ਸਾਰਾ ਕੁਝ ਵਧੀਆ ਹੀ ਲਾਇਆ। ਤੇ ਸੋਫੇ ਬਣਦੇ ਵੇਖਿਆ ਜੇ ਤੁਸੀਂ, ਦੱਸਿਆ ਜੇ ਵੀ ਬਹੁਤ ਵਧੀਆ ਬਣੇ ਆ, ਪਰਫੈਕਟ ਬਣੇ ਆ, ਪਰ ਮਹਿੰਗੇ ਬਣਦੇ ਆ। ਇਹ ਵਾਕਈ ਗੱਲ ਹੈਗੀ ਹੈ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਘਰੇ ਜਿਹੜੀ ਚੀਜ਼ ਬਣਾਉਣੇ ਆ ਉਹ ਆਟੋਮੈਟਿਕ ਮਹਿੰਗੀ ਬਣਦੀ ਆ, ਪਰ ਚੀਜ਼ ਬਣਦੀ ਸਿੱਕੇ ਬਣਦੀ ਹੈ। ਕਿਉਂਕਿ ਆਪਾਂ ਜਿਹੜੀ ਜਦੋਂ ਵੀ ਬਾਜ਼ਾਰ ਦੇ ਵਿੱਚੋਂ ਇਹਨਾਂ ਦੇ ਵਾਸਤੇ ਚੀਜ਼ ਸਮਾਨ ਲੈ ਕੇ ਜਾਣੇ, ਮਟੀਰੀਅਲ ਲੈ ਕੇ ਆਉਣੇ, ਤੇ ਆਪਾਂ ਕਹਿੰਦੇ ਯਾਰ ਵਧੀਆ ਦੇ ਦੀਂ, ਤੇ ਵਧੀਆ ਵਧੀਆ ਦੇ ਚੱਕਰ ਦੇ ਵਿੱਚ ਜਿਹੜੀ ਮਹਿੰਗੀ ਬਣਦੀ ਹੈ, ਪਰ ਬਣਦੀ ਸਿੱਕੇ ਬੰਦ ਆ। ਤੇ ਇਹਨਾਂ ਦਾ ਕੰਮ ਆਪਾਂ ਨੂੰ ਬਹੁਤ ਵਧੀਆ ਲੱਗਿਆ ਵੀਰਾਂ ਦਾ। ਇਹਨਾਂ ਨੇ ਬਈ ਇਹਨਾਂ ਦਾ ਨੰਬਰ ਉੱਪਰ ਦਿੱਤਾ ਹੋਇਆ, ਤੇ ਜੇ ਤੁਸੀਂ ਕੰਟੈਕਟ ਕਰ ਸਕਦੇ ਹੋ ਤਾਂ ਬਣਾਉਣੇ ਹੋਣ ਤਾਂ ਇਹਨਾਂ ਦੇ ਨਾਲ। ਤੇ ਇਹ ਫਾਜ਼ਿਲਕਾ ਤੋਂ ਹੈ, ਅਬੋਹਰ, ਜਲਾਲਾਬਾਦ ਤੇ ਮਲੋਟ, ਇੱਧਰ ਅਰਨੀ ਵਾਲਾ, ਜਿੱਥੇ ਜਿੱਥੇ ਆਪਾਂ ਨੂੰ ਇੱਥੇ ਨੇੜੇ ਤੇੜੇ ਇਹ ਆ ਕੇ ਕਹਿੰਦੇ ਵੀ ਅਸੀਂ ਘਰੇ ਜਾ ਕੇ ਬਣਾ ਸਕਦੇ ਹਾਂ। ਜੇ ਸੋਹਣੇ ਲੱਗੇ ਤਾਂ ਕਮੈਂਟ ਜ਼ਰੂਰ ਕਰਿਆ ਜੇ ਵੀ ਵਾਕਈ ਇਹਨਾਂ ਦਾ ਬੰਦਿਆਂ ਦਾ ਕੰਮ ਆ ਜਿਹੜਾ ਉਹ ਸਲਾਹੁਣਯੋਗ ਹੈ। ਤੇ ਨੰਬਰ ਇਹਨਾਂ ਦਾ ਹੈਗਾ, ਜੇ ਕਿਸੇ ਨੇ ਬਣਾਉਣੇ ਆ ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ, ਤੇ ਆਪਣੇ ਚੈਨਲ ਨੂੰ ਕਰ ਲਓ ਫੋਲੋ, kulwinder Ramgarhia।